ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਹੈਗੀ ਗਾਵਾਂ ਮੱਝਾਂ ਦੇ ਨਵੇਂ ਜਨਮੇ ਬੱਚਿਆਂ ਦੀ ਮੌਤ ਦਰ ਤੇ। ਕਿਉਂ ਹੁੰਦੀ ਹੈ ਮੌਤ ਦਰ, ਕੀ ਕਾਰਨ ਹੈ ਤੇ ਉਹਨਾਂ ਦਾ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ। ਦੋਸਤੋ, ਜਿਹੜੇ ਨਵੇਂ ਜਨਮੇ ਬੱਚੇ ਆ ਉਹਨਾਂ ਦੀ ਜੇ ਮੌਤ ਦਰ ਦੀ ਗੱਲ ਕਰੀਏ ਤਾਂ ਉਹ 70% ਤੱਕ ਪਹੁੰਚ ਚੁੱਕੀ ਹੈ। ਕਿਉਂ ਪਹੁੰਚ ਚੁੱਕੀ ਹੈ ਕਿਸਾਨ ਵੀਰੋ? ਜਿਹੜੀ ਬੱਚਿਆਂ ਦੇ ਵਿੱਚ ਇਮਿਊਨਿਟੀ ਪਾਵਰ ਬਹੁਤ ਘੱਟ ਹੁੰਦੀ ਹੈ, ਉਹ ਇਮਿਊਨਿਟੀ ਪਾਵਰ ਘੱਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ, ਉਹ ਬਹੁਤ ਜ਼ਿਆਦਾ ਬਿਮਾਰੀਆਂ ਚਿੰਬੜਦੀਆਂ, ਕਿਉਂਕਿ ਉਹਨਾਂ ਦੀ ਇਮਿਊਨਿਟੀ ਪਾਵਰ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਹੀ ਨਹੀਂ ਹੁੰਦੀ। ਉਹ ਬਿਮਾਰੀਆਂ ਉਹਨੂੰ ਘੇਰ ਲੈਂਦੀਆਂ ਤੇ ਬੱਚਿਆਂ ਦੀ ਡੈਥ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜਾ ਬੱਚੇ ਲਈ ਮਾਂ ਦਾ ਦੁੱਧ ਹੈ ਉਹ ਬਹੁਤ ਜ਼ਰੂਰੀ ਹੁੰਦਾ ਹੈ, ਬਹੁਤ ਮਹੱਤਵਪੂਰਨ ਹੁੰਦਾ ਹੈ, ਅੰਮ੍ਰਿਤ ਦੇ ਬਰਾਬਰ ਹੁੰਦਾ ਉਹ ਬੱਚਿਆਂ ਨੂੰ ਮਾਂ ਦਾ ਦੁੱਧ। ਕਿਉਂਕਿ ਜਿਹੜੇ ਜਨਮ ਤੋਂ 5 ਘੰਟੇ ਤੱਕ ਦਾ ਦੁੱਧ ਹੁੰਦਾ ਹੈ, ਉਹ ਬੌਲੀ ਬੱਚਿਆਂ ਨੂੰ ਮਾਂ ਤੋਂ ਇੱਕ ਇਮਿਊਨਿਟੀ ਪਾਵਰ ਟਰਾਂਸਲੇਟ ਹੋਣੀ ਹੁੰਦੀ ਹੈ, ਡਾਇਰੈਕਟਲੀ ਰੈਡੀਮੇਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਮਿਊਨਿਟੀ ਪਾਵਰ ਉਹ ਬੱਚੇ ਨੂੰ ਮਿਲਣੀ ਹੁੰਦੀ ਹੈ, ਜਿਹੜੀ ਕਿ ਬਾਅਦ ਦੇ ਵਿੱਚ ਉਹ ਬਹੁਤ ਮਿਲਣੀ ਔਖੀ ਹੋ ਜਾਂਦੀ ਹੈ। ਸਿਰਫ ਇਹ ਮਾਂ ਤੋਂ ਬੱਚੇ ਨੂੰ ਡਾਇਰੈਕਟਲੀ ਦੁੱਧ ਦੇ ਵਿੱਚੋਂ ਪ੍ਰਾਪਤ ਹੋਣੀ ਹੁੰਦੀ ਹੈ। ਆਪਣੇ ਕਿਸਾਨ ਵੀਰ ਕੀ ਕਰਦੇ ਆ ਕਿ ਬੱਚੇ ਨੂੰ ਮਾਂ ਦਾ ਦੁੱਧ ਜਿੰਨਾ ਚਿਰ ਜੇਰ ਨਹੀਂ ਪੈਂਦੀ ਓਨਾ ਚਿਰ ਪਿਲਾਉਂਦੇ ਨਹੀਂਗੇ। ਦੋਸਤੋ, ਕਦੇ ਵੀ ਇਹ ਕੰਮ ਗਲਤ ਨਾ ਕਰਿਆ ਕਰੋ। ਜਦੋਂ ਵੀ ਤੁਹਾਡਾ ਬੱਚਾ ਜਨਮ ਲੈਣ ਤੋਂ 2 ਘੰਟਿਆਂ ਬਾਅਦ, 3 ਘੰਟਿਆਂ ਬਾਅਦ ਖੜਾ ਹੋ ਕੇ ਦੁੱਧ ਪੀਣ ਦੀ ਕੋਸ਼ਿਸ਼ ਕਰਦਾ, ਉਹਨੂੰ ਤੁਰੰਤ ਜਿੰਨਾ ਉਹ ਦੁੱਧ ਪੀ ਸਕੇ ਓਨਾ ਪਿਲਾਇਆ ਕਰੋ, ਪੂਰਾ ਰਜਾ ਦਿਆ ਕਰੋ, ਤਾਂ ਕਿ ਉਹਦੇ ਵਿੱਚ ਜਿਹੜੀ ਇਮਿਊਨਿਟੀ ਪਾਵਰ ਹੈ ਜਲਦੀ ਤੋਂ ਜਲਦੀ ਉਹਦੇ ਅੰਦਰ ਚਲੀ ਜਾਵੇ, ਰੋਗਾਂ ਨਾਲ ਰੋਗ ਪ੍ਰਤੀਰੋਧਕ ਸ਼ਮਤਾ ਉਹਨੂੰ ਜਲਦੀ ਤੋਂ ਜਲਦੀ ਮਿਲ ਸਕੇ। ਕਿਸਾਨ ਵੀਰੋ, ਆਪਾਂ ਸੋਚਦੇ ਹਾਂ ਜਦੋਂ ਤੁਹਾਡਾ ਪਸ਼ੂ ਸੂਣ ਤੋਂ 5 ਘੰਟੇ ਤੱਕ ਹੋ ਜਾਂਦਾ, ਆਪਾਂ ਜੇਰ ਪੈਣ ਦੀ ਵੇਟ ਕਰਦੇ ਹਾਂ ਕਿ ਜੇਰ ਪਊਗੀ ਫੇਰ ਦੁੱਧ ਪਿਆਵਾਂਗੇ। ਉਹ ਦੋ ਨੁਕਸਾਨ ਆਪਣੇ ਉੱਥੇ ਹੋ ਜਾਂਦੇ ਆ, ਬੱਚੇ ਨੂੰ ਇਮਿਊਨਿਟੀ ਪਾਵਰ ਵੀ ਨਹੀਂ ਮਿਲਦੀ ਤੇ ਆਪਣੀ ਜੇਰ ਵੀ ਰੁਕ ਜਾਂਦੀ ਹੈ। ਜੇਕਰ ਤੁਸੀਂ ਬੱਚੇ ਨੂੰ ਰੱਜ ਕੇ ਦੁੱਧ ਪੀ ਲੈਣ ਦਿਓਗੇ ਤਾਂ ਬੱਚੇ 'ਚ ਇਮਿਊਨਿਟੀ ਪਾਵਰ ਵੀ ਆ ਜਾਣੀ ਹੈ ਤਾਂ ਮਾਂ ਦੀ ਜੇਰ ਵੀ ਪੈ ਜਾਣੀ ਹੈ, ਤੁਹਾਡੇ ਦੋ ਕੰਮ ਹੋ ਜਾਣੇ ਆ। ਦੋਸਤੋ, ਜਦੋਂ 5 ਘੰਟਿਆਂ ਤੋਂ ਲੇਟ ਕਰ ਲੈਂਦੇ ਹਾਂ ਆਪਾਂ ਦੁੱਧ ਪਿਲਾਉਣਾ, ਫਸਟ ਦੁੱਧ ਪਿਲਾਉਣਾ, ਤਾਂ ਉਹਦੇ 'ਚ ਇਮਿਊਨਿਟੀ ਪਾਵਰ 50% ਰਹਿ ਜਾਂਦੀ ਹੈ, ਕਿਉਂਕਿ ਉਹ ਦੁੱਧ ਵਾਲੇ ਪਾਸੇ ਬੌਲੀ ਚੇਂਜ ਹੋਣੀ ਸਟਾਰਟ ਹੋ ਜਾਂਦੀ ਹੈ। ਕਦੇ ਵੀ ਇਹ ਗਲਤੀ ਨਾ ਕਰੋ, ਉਹਨੂੰ ਰੱਜ ਕੇ ਪੇਟ ਭਰ ਕੇ ਦੁੱਧ ਪੀ ਲੈਣ ਦਿਆ ਕਰੋ। ਜਿਹੜੀ ਸਾਰੀ ਉਮਰ ਉਹਨੂੰ ਕੰਮ ਆਉਣਾ ਇਮਿਊਨਿਟੀ ਪਾਵਰ ਨੇ, ਉਹਨੂੰ ਉੱਥੋਂ ਮਾਂ ਤੋਂ ਪ੍ਰਾਪਤ ਹੋ ਜਾਣੀ ਹੁੰਦੀ ਹੈ। ਜਿਹੜੇ ਬੱਚਿਆਂ ਨੂੰ ਇਮਿਊਨਿਟੀ ਪਾਵਰ ਮਾਂ ਤੋਂ ਨਹੀਂ ਪ੍ਰਾਪਤ ਹੋਈ, ਦੁੱਧ ਪਿਆਉਣ 'ਚ ਲੇਟ ਹੋ ਗਏ, ਜਾਂ ਕਈ ਵਾਰੀ ਕੀ ਹੈ ਪਸ਼ੂ ਦੀ ਡੈਥ ਹੋ ਜਾਂਦੀ ਹੈ, ਉੱਥੇ ਇਮਿਊਨਿਟੀ ਪਾਵਰ ਬਹੁਤ ਘੱਟ ਬੱਚੇ 'ਚ ਹੁੰਦੀ ਹੈ, ਉਹ ਮਾਂ ਦਾ ਦੁੱਧ ਨਹੀਂ ਉਹਨੂੰ ਮਿਲਿਆ ਹੁੰਦਾ। ਤੇ ਦੋਸਤੋ, ਆਪਾਂ ਉਸ ਨੂੰ ਘਾਟ ਨੂੰ ਪੂਰਾ ਕਰਨ ਦੇ ਲਈ ਇੱਕ ਆਪਾਂ ਪ੍ਰੋਡਕਟ ਤੇ ਗੱਲ ਕਰ ਰਹੇ ਹਾਂ। ਉਹ ਪ੍ਰੋਡਕਟ ਹੈਗਾ Bada calf.
ਜਿਹੜਾ Bada calf ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਖੁਰਾਕ ਹੈ ਬੱਚਿਆਂ ਦੇ ਲਈ। Bada calf ਦੀ ਜਿਹਦੇ ਵਿੱਚ ਆਪਾਂ ਗੱਲ ਕਰੀਏ, ਜੇਕਰ ਤੁਸੀਂ ਇਹ ਆਪਣੇ ਬੱਚੇ ਨੂੰ ਪਿਲਾਉਂਦੇ ਹੋ ਤਾਂ ਤੁਹਾਨੂੰ ਕੋਈ ਵੀ ਲਿਵਰ ਟੌਨਿਕ ਦੇਣ ਦੀ ਲੋੜ ਨਹੀਂ, ਕੋਈ ਆਇਰਨ ਟੌਨਿਕ ਦੇਣ ਦੀ ਲੋੜ ਨਹੀਂ, ਕੋਈ ਮਿਨਰਲਸ, ਕੋਈ ਵਿਟਾਮਿਨਸ, ਕੁਛ ਵੀ ਦੇਣ ਦੀ ਲੋੜ ਨਹੀਂ। ਬਸ ਇਕੱਲਾ ਇਹੀ ਕਾਫੀ ਹੈ ਬੱਚੇ ਦੇ ਲਈ। ਬੱਚੇ ਨੂੰ ਜਨਮ ਤੋਂ ਸਟਾਰਟ ਕਰ ਸਕਦੇ ਹੋ ਇਹਨੂੰ, ਕੋਈ ਦਿੱਕਤ ਨਹੀਂ। ਜਿਹੜੀ ਇਹਦੀ ਡੋਜ਼ ਹੈ ਉਹ ਦੋਸਤੋ ਜਨਮ ਸਮੇਂ 10 ml ਹੈ। ਉਸ ਤੋਂ ਬਾਅਦ 15 ਦਿਨਾਂ ਦਾ ਜਦੋਂ calf ਹੋ ਜਾਂਦਾ ਤੇ ਉਸ ਬੱਚੇ ਨੂੰ ਤੁਸੀਂ ਇਹਦੀ ਡੋਜ਼ 15 ml ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਡਾ ਬੱਚਾ 30 ਦਿਨਾਂ ਦਾ ਹੋ ਜਾਂਦਾ, ਮਹੀਨੇ ਦਾ ਹੋ ਜਾਂਦਾ, ਤਾਂ ਉਸ ਸਮੇਂ ਇਹਦੀ ਡੋਜ਼ ਤੁਸੀਂ 20 ml ਕਰ ਸਕਦੇ ਹੋ। ਉਸ ਤੋਂ ਬਾਅਦ ਫੇਰ ਜਦੋਂ ਤੁਹਾਡਾ ਬੱਚਾ 45 ਤੋਂ 60 ਦਿਨਾਂ ਤੱਕ ਇਹਦੀ ਡੋਜ਼ 25 ml ਦੇ ਸਕਦੇ ਹੋ। 90 ਦਿਨ ਦਾ ਇਹਦਾ ਕੋਰਸ ਹੁੰਦਾ। ਤੁਸੀਂ 90 ਦਿਨ ਰੈਗੂਲਰ ਜੇਕਰ ਦੇ ਦਿੰਦੇ ਆ ਤਾਂ ਕੋਈ ਵੀ ਬਿਮਾਰੀ ਤੁਹਾਡੇ ਬੱਚੇ ਦੇ ਨੇੜੇ ਨਹੀਂ ਆਊਗੀ। ਦੋਸਤੋ, ਇਹਦੇ ਨਾਲ ਕੀ ਕੀ ਫਾਇਦੇ ਹੋਣੇ ਆ? ਇੱਕ ਤਾਂ ਬੱਚਿਆਂ ਦੀਆਂ ਜਿਹੜੀਆਂ ਹੱਡੀਆਂ ਮਜ਼ਬੂਤ ਹੋ ਜਾਂਦੀਆਂ, ਹੱਡੀਆਂ ਦੀ ਗਰੋਥ ਹੋਣੀ ਹੈ, ਮਜ਼ਬੂਤ ਹੋਣਾ, ਪਸ਼ੂ ਦੀ ਬੋਡੀ ਨੂੰ ਡਿਵੈਲਪ ਕਰਦਾ ਹੈ, ਗਰੋਥ ਕਰਦਾ। ਤੀਸਰਾ, ਜਿਹੜਾ ਬੱਚੇ ਦੇ ਵਿੱਚ ਰਿਊਮਨ ਹੁੰਦਾ, ਇਹ ਬਹੁਤ ਛੋਟਾ ਹੁੰਦਾ, ਨਾ ਮਾਤਰ ਹੁੰਦਾ, ਬਿਲਕੁਲ ਛੋਟਾ, ਦੁੱਧ ਵਾਲਾ ਪੇਟ ਹੀ ਹੁੰਦਾ, ਪੱਠਿਆਂ ਵਾਲਾ ਪੇਟ ਨਹੀਂ ਹੁੰਦਾ। ਇਹਨੇ ਬਾਅਦ ਦੇ ਵਿੱਚ ਹੌਲੀ ਹੌਲੀ ਡਿਵੈਲਪ ਹੋਣਾ ਹੁੰਦਾ। ਇਹ ਉਸ ਨੂੰ ਡਿਵੈਲਪ ਕਰਨ ਦੇ ਵਿੱਚ 100% ਮਦਦ ਕਰਦਾ, ਕਿਉਂਕਿ ਜਦੋਂ ਦੁੱਧ ਤੇ ਬੱਚਾ ਚੱਲੀ ਜਾਂਦਾ ਤਾਂ ਦੁੱਧ ਵਾਲਾ ਪੇਟ ਹੀ ਉਹਦੇ ਹਾਜ਼ਮ ਵਾਲੇ ਪਾਸੇ ਚਲਾ ਜਾਂਦਾ, ਉਹਦਾ ਰਿਊਮਨ ਡਿਵੈਲਪ ਨਹੀਂ ਕਰਦਾ। ਰਿਊਮਨ ਡਿਵੈਲਪ ਇਸ ਨੇ ਕਰਵਾਉਣਾ, ਜਲਦੀ ਤੋਂ ਜਲਦੀ ਕਰਵਾਉਣਾ। ਜੇਕਰ ਤੁਸੀਂ ਇਹ ਰੈਗੂਲਰਲੀ ਦਿੰਦੇ ਹੋ, ਜਨਮ ਤੋਂ ਦਿੰਦੇ ਹੋ, ਤਾਂ ਜਲਦੀ ਤੋਂ ਜਲਦੀ ਤੁਹਾਡਾ ਬੱਚਾ ਪੱਠੇ ਖਾਣ ਲੱਗੂਗਾ, ਹਰ ਤੂੜੀ ਵਗੈਰਾ ਖਾਣ ਲੱਗੂਗਾ, ਫੀਡ ਵਗੈਰਾ ਖਾਣ ਲੱਗੂਗਾ ਤੇ ਇਹ ਰਿਊਮਨ ਨੇ ਉਹਨੇ ਜਲਦੀ ਡਿਵੈਲਪ ਕਰ ਦੇਣਾ, ਤਾਂ ਕਰਕੇ ਉਹਨੇ ਪੱਠੇ ਖਾਣੇ ਸਟਾਰਟ ਕਰਨੇ ਹੁੰਦੇ ਆ। ਜਦੋਂ ਆਪਣਾ ਬੱਚਾ ਕਈ ਵਾਰ ਕੀ ਹੁੰਦਾ, ਦੁੱਧ ਤੇ ਚੱਲੀ ਜਾਂਦਾ ਤੇ ਜਦੋਂ ਪੱਠੇ ਨਹੀਂ ਖਾਂਦਾ, ਉਹਦਾ ਰਿਊਮਨ ਡਿਵੈਲਪ ਹੀ ਨਹੀਂ ਹੋਇਆ, ਉਹਨੇ ਪੱਠੇ ਕਿੱਥੋਂ ਖਾਣੇ ਆ? ਤੇ ਉਦੋਂ ਫਿਰ ਉਹ ਜਾਨਵਰ ਜਦੋਂ ਆਪਾਂ ਡਾਇਰੈਕਟਲੀ ਉਹਨੂੰ ਪੱਠੇ ਧਰਨੇ ਸਟਾਰਟ ਕਰਦੇ ਆ, ਸ਼ੁਰੂ ਕਰਦੇ ਆ, ਉਹਦਾ ਪੇਟ ਪੱਠਿਆਂ ਵਾਲਾ ਬਣਿਆ ਨਹੀਂ ਹੁੰਦਾ ਤੇ ਫਿਰ ਜਦੋਂ ਦੁੱਧ ਆਪਾਂ ਘਟਾ ਦਿੰਦੇ ਹਾਂ ਤਾਂ ਫਿਰ ਉਹ ਪਸ਼ੂ ਬੱਚਾ ਬਹੁਤ ਜ਼ਿਆਦਾ ਵੀਕਨੈਸ ਮਹਿਸੂਸ ਕਰਦਾ, ਕਮਜ਼ੋਰੀ ਮਹਿਸੂਸ ਕਰਦਾ। ਜਦੋਂ ਇਹ ਤੁਸੀਂ ਪ੍ਰੋਡਕਟ ਸਟਾਰਟ ਰੱਖੋਗੇ, ਦੇਵੋਗੇ 90 ਦਿਨਾਂ ਤੱਕ, ਤੁਹਾਨੂੰ ਕਿਸੇ ਕਿਸਮ ਦੀ ਵੀਕਨੈਸ ਬੱਚੇ ਦੇ ਵਿੱਚ ਨਹੀਂ ਆਉਣੀ। ਬੱਚੇ ਦੀ ਹਰ ਇੱਕ ਚੀਜ਼ ਨੇ ਗਰੋਥ ਕਰਨੀ ਹੈ, ਹੱਡੀਆਂ ਨੇ ਗਰੋਥ ਕਰਨੀ ਹੈ, ਬੋਡੀਜ਼ ਨੇ ਗਰੋਥ ਕਰਨੀ ਹੈ, ਰਿਊਮਨ ਨੇ ਗਰੋਥ ਕਰਨੀ ਹੈ। A to Z ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ, ਕੁਝ ਆਯੁਰਵੈਦਿਕ ਚੀਜ਼ਾਂ ਵੀ ਪਾਈਆਂ ਹੋਈਆਂ, ਮਿਨਰਲਸ ਵੀ ਹੈ, ਵਿਟਾਮਿਨਸ ਵੀ ਹੈ, ਪ੍ਰੋਟੀਨਸ ਵਗੈਰਾ ਵੀ ਹੈਗੇ ਆ। ਆਇਰਨ ਟੌਨਿਕ ਦੇਣ ਦੀ ਲੋੜ ਨਹੀਂ, ਲਿਵਰ ਟੌਨਿਕ ਦੇਣ ਦੀ ਲੋੜ ਨਹੀਂ, ਕੋਈ ਅਮੀਨੋ ਐਸਿਡ ਵਗੈਰਾ ਦੇਣ ਦੀ ਲੋੜ ਨਹੀਂ।
90 ਦਿਨ ਦਾ ਕੋਰਸ ਕਰਾ ਦਿਓ। ਇੱਕ ਬੱਚਾ ਤੁਸੀਂ ਵੈਸੇ ਰੱਖ ਲਿਓ ਆਪਣੇ ਦੁੱਧ ਤੇ ਜਾਂ ਜੋ ਕੁਝ ਵੀ ਹੋਰ ਟੌਨਿਕ ਦਿੰਦੇ ਹੋ, ਤੇ ਇੱਕ ਬੱਚੇ ਨੂੰ ਤੁਸੀਂ ਇਹ ਰੈਗੂਲਰ ਬੜਾ ਕਾਫ ਦੇ ਦਿਓ 90 ਦਿਨਾਂ ਤੱਕ। ਗਰੋਥ ਦੇਖੋਗੇ ਦੋਸਤੋ, ਉਸ ਜਿਹੜੇ ਨੂੰ ਤੁਸੀਂ ਬੜੇ ਕਾਫ ਤੇ ਰੱਖੋਗੇ, ਉਹਦੀ ਡਬਲ ਗਰੋਥ ਹੋ ਜਾਣੀ ਹੈ। ਤੇ ਦੋਸਤੋ, ਜਿਹੜੇ ਇਸ ਬੜੇ ਕਾਫ ਨਾਲ ਗਰੋਥ ਹੋਏ ਬੱਚੇ ਆ, ਉਹਨਾਂ ਦਾ ਤੁਸੀਂ ਐਂਡ ਤੱਕ ਰਿਜ਼ਲਟ ਦੇਖੋਗੇ ਵੀ ਤੁਹਾਨੂੰ ਵੱਖਰੇ ਨਜ਼ਰ ਆਊਗਾ। ਦੋਸਤੋ, ਆਪਾਂ ਉਸ ਪ੍ਰੋਡਕਟ ਦੀ ਗੱਲ ਕਰਦੇ ਹੁੰਦੇ ਹਾਂ ਜਿਨ੍ਹਾਂ ਨਾਲ ਆਪਾਂ ਨੂੰ ਰਿਜ਼ਲਟ ਮਿਲਦਾ, ਅਦਰਵਾਈਜ਼ ਆਪਾਂ ਕੋਈ ਪ੍ਰੋਡਕਟ ਦੀ ਗੱਲ ਨਹੀਂ ਕਰਦੇ, ਆਪਣਾ ਇਹ ਅਜ਼ਮਾਇਆ ਹੋਇਆ। ਤੇ ਕਿਸਾਨ ਵੀਰੋ, ਜਿਹਦੀ ਇਹਦੀ ਆਪਾਂ ਗੱਲ ਕਰਦੇ ਆ ਵੀ ਸ਼ੀਪ ਗੋਟ ਦੇ ਵਿੱਚ ਵੀ ਇਹਦੀ ਤੁਸੀਂ ਵਰਤੋਂ ਕਰ ਸਕਦੇ ਹੋ, ਜਾਣੀ ਕਿ ਭੇਡਾਂ ਬੱਕਰੀਆਂ ਦੇ ਵਿੱਚ ਵੀ ਵਰਤੋਂ ਕਰ ਸਕਦੇ ਹੋ। 10 ml ਦੀ ਡੋਜ਼ ਹੈ। ਜਿਹੜੇ ਬੱਚੇ ਜਨਮ ਦੇ ਸਮੇਂ ਭੇਡਾਂ ਬੱਕਰੀਆਂ ਦੇ ਬੱਚਿਆਂ ਨੂੰ 2 ਤੋਂ 3 ml ਦੇ ਸਕਦੇ ਹੋ। ਤੇ ਪੋਲਟਰੀ ਦੇ ਵਿੱਚ ਵੀ ਇਹਦਾ ਯੂਜ਼ ਕਰ ਸਕਦੇ ਹੋ। ਪੋਲਟਰੀ ਦੇ ਵਿੱਚ 1 ml 1 litre ਦੇ ਵਿੱਚ ਘੋਲ ਕੇ ਪਿਆ ਸਕਦੇ ਹੋ ਉਹਨਾਂ ਨੂੰ। ਪੋਲਟਰੀ ਦੇ ਵਿੱਚ ਵੀ, ਸ਼ੀਪ ਗੋਟ ਦੇ ਵਿੱਚ ਵੀ ਤੇ ਛੋਟੇ ਬੱਚਿਆਂ ਦੇ ਵਿੱਚ, ਗਾਂ ਮੱਝ ਦੇ ਬੱਚੇ ਦੇ ਵਿੱਚ ਇਸਤੇਮਾਲ ਇਹਦਾ ਕਰ ਸਕਦੇ ਹੋ। ਬਹੁਤ ਵਧੀਆ ਪ੍ਰੋਡਕਟ ਹੈ, ਆਪਾਂ ਨੂੰ ਇਹਦੇ ਰਿਜ਼ਲਟ ਮਿਲੇ ਆ, ਤੁਹਾਨੂੰ ਵੀ ਇਹਦੇ ਰਿਜ਼ਲਟ 100% ਮਿਲਣਗੇ। ਵੀਡੀਓ ਚੰਗੀ ਲੱਗੇ ਤਾਂ ਦੋਸਤੋ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੇ ਬਾਕੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਫਾਰਮਰਾਂ ਤੱਕ information ਪਹੁੰਚ ਜਾਵੇ। ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।